ਨਹੀਂ ਨਹੀਂ ਗਿੱਲ ਸਾਹਿਬ, ਓਏ ਅੱਜ ਨਹੀਂ ਆਇਆ ਜਾਣਾ ਬਾਈ ਯਾਰ, ਅੱਜ ਤੂੰ ਜਾਇਆ ਕੱਲੇ, ਮੇਰੀ ਜਾੜ ਬਹੁਤ ਦਰਦ ਕਰ ਰਹੀ ਯਾਰ।
ਹਾਏ ਹਾਏ, ਮੈਂ ਮਰ ਜਾ, ਹਲੇ ਤੱਕ ਠੀਕ ਹੀ ਨਹੀਂ ਹੋਈ ਦਾੜ ਤੁਹਾਡੀ?
ਹੂੰ, ਠੀਕ ਨਹੀਂ ਹੋਈ।
ਲੈ, ਇਹ ਤਾਂ ਰਾਤ ਦੀ ਦਰਦ ਕਰਦੀ ਸੀ, ਤੁਸੀਂ ਤਾਂ ਕਹਿੰਦੇ ਸੀ ਮੈਂ ਸਵੇਰੇ ਹੀ ਜਾ ਕੇ ਕਢਵਾ ਲੈਣੀ।
ਉਹ ਉਹ ਮੈਂ ਜਾ ਕੇ ਆਇਆ ਸੀਗਾ।
ਅੱਛਾ।
ਡਾਕਟਰ ਪਤੰਦਰ ਪੈਸੇ ਬਹੁਤ ਮੰਗ ਰਿਹਾ ਜਾੜ ਕੱਢਣ ਦੇ।
ਹਮ, ਪੈਸੇ ਹੀ ਬੜੇ ਲੱਗਦੇ ਇੱਕ ਤਾਂ। ਆ ਇੱਕ ਸਲਾਹ ਦਵਾਂ ਤੁਹਾਨੂੰ ਮੈਂ, ਅਹ, ਤੁਸੀਂ ਫ੍ਰੀ ਚ ਦਾੜ੍ਹਾਂ ਕਿਉਂ ਨਹੀਂ ਕਢਵਾ ਲੈਂਦੇ?
ਫ੍ਰੀ ਚ? ਫ੍ਰੀ ਚ ਕੌਣ ਕਰਦਾ ਜਾੜ?
ਅਹ, ਤੁਸੀਂ ਨਾ ਮੇਰੀ ਮੰਨੋ, ਬਸ ਇੱਕ ਕੰਮ ਕਰਿਓ, ਜਿੱਥੇ ਬਹੁਤ ਸਾਰਾ ਇਕੱਠ ਹੋਵੇ ਨਾ, ਉੱਥੇ ਜਾ ਕੇ ਨਾ ਅਹ, ਤੁਸੀਂ ਬਸ ਨਾਰੇ ਲਾਉਣੇ ਆ।
ਹਾਂ। ਹਾਂ।
ਪਤਾ ਕਿਹੜੇ ਨਾਰੇ? ਤੁਸੀਂ ਕਹਿਣਾ ਅਕਾਲੀ ਦਲ ਜ਼ਿੰਦਾਬਾਦ,
ਅਕਾਲੀ ਦਲ ਜਿੰਦਾਬਾਦ,
ਹਮ ਕਾਂਗਰਸ ਜ਼ਿੰਦਾਬਾਦ,
ਕਾਂਗਰਸ ਜਿੰਦਾਬਾਦ।
ਵੇਖਿਓ ਫਿਰ ਲੋਕਾਂ ਨੇ ਫ੍ਰੀ ਚ ਬਿਨਾਂ ਪੁੱਛੇ ਆਪੇ ਤੁਹਾਡੀਆਂ ਸਾਰੀਆਂ ਦਾੜ੍ਹਾਂ ਕੱਢ ਦੇਣੀਆਂ।
ਅੱਛਾ, ਹੈਂ?